ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ, ਕਿਤੇ ਮੁੰਡੇ ਨੇ ਨਾਂ ਨਹੀਂ ਲਿਆ ਵੀ ਮੈਂ ਜਾ ਕੇ ਤੇ ਆਪਣੀ ਮਾਂ ਨੂੰ ਲੈ ਆਵਾਂ। ਪਤਾ ਨਹੀਂ ਕਿੱਦਾਂ ਦਾ ਵਾ ਸੁਭਾਅ ਹੈਂ। ਘਰ ਬੈਠਿਆਂ ਤੇ ਮੇਰਾ ਬੜਾ ਕਰਦਾ ਸੀਗਾ ਤੇ ਹੁਣ ਮੈਨੂੰ ਇੱਥੇ ਛੱਡ ਕੇ ਚਲ ਗਿਆ ਵਾ। ਮੈਨੂੰ ਸ਼ਰਮ ਆਉਂਦੀ ਆ, ਪ੍ਰਾਹੁਣਾ ਮੂੰਹ ਜਿਹਾ ਬਣਾ ਕੇ ਤੁਰਿਆ ਫਿਰਦਾ ਵਾ। ਬੰਦੇ ਨੂੰ ਪਤਾ ਤੇ ਲੱਗ ਹੀ ਜਾਂਦਾ ਕਿਹੜੇ ਰੰਗ 'ਚ ਫਿਰਨ ਡਿਆ ਵਾ। ਢਿੱਡ ਦੇ ਵਿੱਚ ਆਂਦਾ ਹੋਣਾ ਵੀ ਇਹ ਤੇ ਆਣ ਕੇ ਇੱਥੇ ਬਹਿ ਹੀ ਗਈ ਆ ਇੰਨੇ ਦਿਨ। ਕੀ ਬੰਦਾ ਕਰੇ ਹੁਣ ਦੱਸ। ਮੁੰਡੇ ਨੂੰ ਫੋਨ ਕੀਤਾ ਸੀ, ਅਹੇ ਮੈਂ ਆਉਣਾ ਵਾ, ਉਹ ਵੀ ਨਹੀਂ ਆਇਆ। ਹੁਣ ਕੀ ਕਰਾਂ ਮੈਂ, ਕਿਹਨੂੰ ਆਖਾਂ? ਹੁਣ ਫਿਰ ਮੈਨੂੰ ਇਹਨਾਂ ਨੂੰ ਕਹਿਣਾ ਪੈਣਾ ਵੀ ਮੈਨੂੰ ਛੱਡ ਕੇ ਆਓ। ਉਹਨਾਂ ਤੇ ਲਾ ਲਈ ਸ਼ਰਮ, ਨਾ ਪਿਓ ਲੈਣ ਆਇਆ ਨਾ ਪੁੱਤ ਲੈਣ ਆਇਆ। ਉਹ ਆਂਦੀ ਹੋਣੀ ਆ ਨਾ ਵੀ ਰਹਿਣ ਦੋ, ਹੁਣ ਗਈ ਆ ਧੀ ਕੋਲ, ਬੈਠੀ ਰਹਿਣ ਦੋ ਚਾਰ ਦਿਨ, ਉਹਨੂੰ ਵਾਂਢਾ ਵੇਖ ਲਵੇ। ਉਹਦੇ ਕਹੇ ਤੇ ਲੱਗੇ ਹੋਣੇ ਆ, ਜਿੱਦਾਂ ਉਹ ਕਹਿੰਦੀ ਹੋਣੀ ਉਦਾਂ ਹੀ ਮੰਨੀ ਜਾਂਦੇ। ਇਹ ਨਹੀਂ ਆਂਦੇ ਵੀ ਚਲੋ ਇੰਨੇ ਦਿਨ ਹੋ ਗਿਆ ਕੁੜੀ ਕੋਲ ਬੈਠੀ ਨੂੰ ਤੇ ਬੁਰੀ ਲੱਗਦੀ ਆ ਤੇ ਜਾ ਕੇ ਲੈ ਆਈਏ। ਨਾ, ਆਪਣੇ ਆਪ ਦੇ ਵਿੱਚ ਸ਼ਰਮ ਹੀ ਹੈ ਨਹੀਂ ਇਹਨਾਂ ਨੂੰ। ਕੀ ਕਰਾਂ ਹੁਣ ਮੈਂ? ਚੱਲ ਵੇਖਨੀ ਆ ਇਹਨੂੰ, ਰਮਨ ਨੂੰ ਆਖਨੀ ਵੀ ਮੈਨੂੰ ਪੁੱਤ ਤੁਸੀਂ ਛੱਡ ਆਓ, ਮੁੰਡਾ ਘਲਾ ਤੇ ਮੈਨੂੰ ਛੱਡ ਆਵੇ। ਉਹਨੂੰ ਜਾ ਕੇ ਕਹਿੰਨੀ ਆ, ਜੇ ਤੁਰ ਪਏਗਾ ਉਹ ਵੀ। ਤੇ ਉਹ ਤੇ ਆਖੀ ਜਾਂਦਾ ਨਾਨੀ ਰਹੋ, ਨਾਨੀ ਰਹੋ। ਦੱਸ ਕਿੰਨੇ ਕੁ ਦਿਨ ਨਾਨੀ ਬਹਿ ਰਹੇ, ਬੁਰੇ ਲੱਗੀਦਾ ਪੁੱਤ। ਕਹਿੰਨੀ ਆ ਮੈਂ ਜਾ ਕੇ ਵੀ ਤੂੰ ਹੀ ਮੈਨੂੰ ਪੁੱਤ ਛੱਡਿਆ, ਉਹ ਤੇ ਨਹੀਂ ਕੋਈ ਆਇਆ, ਮੈਂ ਜਾਵਾਂ ਘਰ ਨੂੰ। ਰਮਨ ਪਤਾ ਨੀ ਕਿੱਥੇ ਗਈ ਉਹ?
ਮੰਮੀ ਆਵਾਜ਼ਾਂ ਮਾਰਨ ਡੇ।
ਇਹ ਰਮਨ,
ਹਾਂਜੀ ਮੰਮੀ ਜੀ।
ਕਿੱਥੇ ਆ ਪੁੱਤ ਤੂੰ?
ਮੈਂ ਰਸੋਈ ਚ ਆ ਗਈ ਜੇ।
ਆ ਉਰਾਂ ਜਰੀ ਅੜੀਏ, ਗੱਲ ਸੁਣ ਮੇਰੀ।
ਇਹਨਾਂ ਵੀ ਕਹਿਣਾ ਹੋਣਾ ਮੈਨੂੰ ਛੱਡ ਆਓ। ਪਰ ਸੁਣਾ ਗੱਲ।
ਇਹਨੂੰ ਕਵਾਂ ਇਹ ਮੁੰਡੇ ਨੂੰ ਘਲਾ ਦੇਗੀ। ਇੱਥੇ ਬਹਿ ਜਾ।
ਹਾਂਜੀ ਦੱਸੋ, ਕੰਮ ਹੀ ਕੋਈ?
ਦੱਸਣਾ ਦੱਸਣਾ ਕੀ ਆ, ਮੈਂ ਕਿਹਾ ਵੀ ਉਧਰੋਂ ਤੇ ਕੋਈ ਆਇਆ ਨਹੀਂ ਲੈਣ ਮੈਨੂੰ, ਨਾ ਮੁੰਡਾ ਆਇਆ ਤੇ ਨਾ ਪਿਓ ਆਇਆ ਤੇ ਨਾ ਪੁੱਤ ਆਇਆ।
ਹਾਂ। ਆਹੋ।
ਤੇ ਕਿੰਨੇ ਦਿਨ ਧੀਏ ਮੈਨੂੰ ਬੈਠੀ ਨੂੰ ਹੋ ਗਏ ਨੇ ਇੱਥੇ ਤੁਹਾਡੇ ਕੋਲ, ਹੈਂ? ਤੇ ਕਿੰਨੇ ਕੁ ਦਿਨ ਮੈਂ ਬਹਿ ਰਹੂੰਗੀ? ਤੇ ਪ੍ਰਾਹੁਣਾ ਮੈਨੂੰ ਪਤਾ ਨਾ ਮੂੰਹ ਜਿਹਾ ਬਣਾ ਕੇ ਤੁਰਿਆ ਫਿਰਦਾ ਵਾ। ਢਿੱਡ ਦੇ ਵਿੱਚ ਉਹਨੂੰ ਗੁੱਸਾ ਹੋਣਾ ਵਾ ਵੀ ਇੰਨੇ ਦਿਨ ਮੈਂ, ਆ ਬੈਠੀ ਆਣ ਕੇ ਤੇ ਇਹਨੂੰ ਕੋਈ ਲੈਣ ਹੀ ਨਹੀਂ ਆਇਆ।
ਹੁਣ ਤੁਹਾਡਾ ਕੀ ਵਿਚਾਰ ਵਾ?
ਮੈਂ ਨਹੀਂ ਮੁੰਡੇ ਨੂੰ ਘਲਾ ਜਾਂ ਮੁੰਡਾ ਛੱਡ ਆਵੇ ਮੈਨੂੰ, ਜਾਂ ਪ੍ਰਾਹੁਣਾ ਜਾਂਦਾ ਤੇ ਪ੍ਰਾਹੁਣੇ ਨੂੰ ਘਲਾ ਦੇ।
ਮੰਮੀ, ਛੱਡਣ ਜਾਣ ਦੀ ਤਾਂ ਕੋਈ ਗੱਲ ਨੀ ਗੀ, ਛੱਡ ਆਉਂਦੇ ਜਾ ਕੇ, ਪਰ ਵੇਖ ਲਓ ਤੁਹਾਨੂੰ ਮਿਹਣੇ ਵੱਜਣੇ ਜੇ ਵੀ ਗਈ ਹਾਂ ਭੱਜੀ, ਚਾਰ ਦਿਨ ਰਿਹਾ ਨਾ ਗਿਆ, ਫਿਰ ਗੱਲਾਂ ਉਹਨੇ ਬੜੀਆਂ ਕਰਨੀਆਂ ਜੇ ਤੁਹਾਨੂੰ।
ਹਾਂ, ਆਹ ਪੁੱਤ, ਕਿੰਨੇ ਕੁ ਦਿਨ ਬਹਿ ਰਵਾਂ ਹੁਣ? ਦਸ ਦਿਨ ਤੇ ਮੈਨੂੰ ਆਈ ਨੂੰ ਹੋ ਗਏ ਨੇ, ਇੰਨਾ ਚਿਰ ਚੰਗੇ ਲੱਗੀਦਾ ਵਾ?
ਪਰ ਉਹਨਾਂ ਨੂੰ ਵੀ ਤਾਂ ਸ਼ਰਮ ਚਾਹੀਦੀ ਸੀ ਨਾ ਵੀ ਮਾਤਾ ਗਈ ਆ, ਮਗਰ ਕੋਈ ਫੋਨ ਹੀ ਕਰੀਏ। ਕਿਤੇ ਫੋਨ ਕਰਕੇ ਤੁਹਾਡਾ ਹਾਲ ਚਾਲ ਪੁੱਛਿਆ ਵਾ?
ਨਾ, ਉਹ ਜਿੱਦਾਂ ਉਹਨੇ ਮ- ਚੁੱਕਣਾ ਦਿੰਦੀ ਹੋਣੀ ਆ ਮੁੰਡੇ ਨੂੰ ਵੀ, ਮੁੰਡਾ ਵੀ ਮਗਰ ਲਾ ਲਿਆ ਉਹਨੇ, ਪਿਓ ਪੁੱਤ ਦੋਵੇਂ ਮਗਰ ਲਾ ਲਏ ਹੋਣੇ ਆ ਵੀ ਰਹਿਣ ਦੋ।
ਆ ਤੇ ਫੇਰ ਤੇ ਜਾ ਕੇ ਕੀ ਕਰਨਾ ਵਾ? ਏਦਾਂ ਨਾ ਤੁਹਾਡੀ ਇੱਜ਼ਤ ਘਟਣੀ ਆ। ਛੱਡਣ ਜਾਣ ਦੀ ਤਾਂ ਕੋਈ ਗੱਲ ਨੀ ਗੀ, ਛੱਡ ਹੀ ਆਉਂਦੇ ਗੱਡੀ ਵਿੱਚ ਜਾ ਕੇ ਤੁਹਾਨੂੰ।
ਤੇ ਫੇਰ ਹੁਣ ਬਹਿ ਲਾਂਗੇ ਇੱਥੇ ਮੈਂ।
ਚੁੱਪ ਕਰਕੇ ਬੈਠੇ ਰਹੋ, ਕੋਈ ਗੱਲ ਨਹੀਂ। ਦੋ ਬੁਰਕੀਆਂ ਰੋਟੀ ਆ, ਰੋਟੀ ਖਾਣੀ ਆ, ਹੋਰ ਇੱਥੇ ਕਿਹੜੀਆਂ ਤੌਣਾਂ ਤੋੜਨੀਆਂ ਤੁਸੀਂ?
ਰੋਟੀ ਦੀ ਨੀ ਧੀਏ ਗੱਲ ਹੁੰਦੀ, ਪਰ ਧੀਆਂ ਦੇ ਘਰ ਇੰਨੇ ਦਿਨ ਬੈਠੇ ਚੰਗੇ ਲੱਗੀਦਾ ਵਾ?
ਉਹ ਚੰਗੇ ਤੇ ਨਹੀਂ ਲੱਗੀਦਾ, ਪਰ ਗਾੜੀ ਵੀ ਵੇਖੋ ਨਾ, ਜੇ ਨਹੁੰ ਪੁੱਤ ਬੜਾ ਚੰਗਾ ਹੋਵੇ, ਫੋਨ ਕਰਕੇ ਹਾਲ ਚਾਲ ਪੁੱਛਦਾ ਹੋਵੇ, ਤੇ ਮੈਂ ਵੀ ਕਵਾਂ ਵੀ ਜਾਓ ਮੰਮੀ ਨੂੰ ਛੱਡ ਆਓ। ਅਗਲਿਆਂ ਨੇ ਇੱਕ ਵਾਰ ਫੋਨ ਨਹੀਂ ਕੀਤਾ। ਉਹਨੇ ਫਿਰ ਮੁੰਡੇ ਨੇ ਮਾੜਾ ਜਿਹਾ ਕੀਤਾ ਸੀ ਇਹਨੂੰ ਫੋਨ ਵੀ ਮੈਂ ਆਉਣਾ ਵਾ, ਮੁੜ ਕੇ ਉਹ ਵੀ ਨਹੀਂ ਆਇਆ।
ਆਹ ਆਹ ਉਹਨੇ ਮੁੰਡੇ ਨੇ ਕੀਤਾ ਸੀ, ਤਾਂ ਹੀ ਮੈਂ ਕਿਹਾ ਚਲੋ ਆਊਗਾ ਤੇ ਲੈ ਜਾਊਗਾ, ਤੇ ਉਹ ਮੁੜ ਕੇ ਕੱਖ ਨੀ, ਉਹ ਵੀ ਨੀ ਆਇਆ।
ਮਾਂ ਨੇ ਡੱਕ ਲਿਆ ਹੋਣਾ ਵਾ।
ਉਹਨੂੰ ਵੀ ਉਹਨੇ ਵਰਜ ਲਿਆ ਹੋਣਾ ਵੀ ਨਹੀਂ ਜਾਣਾ।
ਕੋਈ ਗੱਲ ਨਹੀਂ, ਕਿਤੇ ਆਖਰ ਨਹੀਂ ਆ ਚੱਲੀ, ਘਰਾਂ ਵਾਲਿਆਂ ਨੇ ਘਰ ਹੀ ਜਾਣਾ ਵਾ। ਅੱਜ ਨਹੀਂ ਤਾਂ ਭਲਕੇ, ਜਿੱਥੇ ਦਸ ਦਿਨ ਕੱਢੇ ਆ, ਦੋ ਦਿਨ ਹੋਰ ਕੱਢ ਲਓ, ਮੁੜ ਕੇ ਉੱਥੇ ਹੀ ਜਾਣਾ ਵਾ। ਆਪੇ ਲੈਣ ਆਉਣਗੇ ਨਾ।
ਉਹ ਤੇ
ਇਸ ਗੱਲ 'ਚ ਤੁਹਾਡੀ ਵੀ ਇੱਜ਼ਤ ਵਾ ਤੇ ਮੇਰੀ ਵੀ ਇੱਜ਼ਤ ਵਾ। ਜੇ ਚੁੱਪ ਕਰਕੇ ਮੈਂ ਹੀ ਜਾ ਕੇ ਛੱਡ ਆਵਾਂ ਨਾ, ਤਾਂ ਅਗਲਿਆਂ ਨੇ ਕਹਿਣਾ ਵਾ ਕਿ ਲੈ ਆ ਵੀ ਗਈ ਉਹ ਛੱਡਣ। ਘੜੀ ਘੜੀ ਤੁਹਾਨੂੰ ਮਿਹਣੇ ਮਾਰਨੇ ਨਹੁੰ ਨੇ।
ਉਹਦਾ ਕਿਹੜਾ ਨਾ ਮੂੰਹ ਆਪਣਾ ਵਾ, ਜੋ ਮੂੰਹ ਆਇਆ ਉਹਨੇ ਕਹੀ ਜਾਣਾ। ਇਹ ਤਾਂ ਗੱਲ ਤੇਰੀ ਠੀਕ ਵਾ ਧੀਏ, ਪਰ ਹੁਣ ਕੀ ਕਰਾਂ ਦੱਸ ਮੈਂ।
ਕਹੀ ਜਾਣਾ ਵਾ। ਕੋਈ ਗੱਲ ਨਹੀਂ, ਕੁਛ ਨਹੀਂ ਹੋ ਚੱਲਿਆ, ਐਵੇਂ ਫਿਕਰ ਨਹੀਂ ਕਰੀਦਾ। ਉਹ ਵੀ ਘਰ ਹੀ ਆ, ਉਹ ਵੀ ਤੁਹਾਡਾ ਆਪਣਾ ਤੇ ਇਹ ਵੀ ਤੁਹਾਡਾ ਆਪਣਾ। ਧੀਆਂ ਪੁੱਤਾਂ 'ਚ ਕੋਈ ਫਰਕ ਹੁੰਦਾ ਵਾ?
ਨਹੀਂ ਫਰਕ ਤੇ ਕੋਈ ਨੀ ਗਾ ਪੁੱਤ, ਧੀਆਂ ਤੇ ਪੁੱਤਾਂ ਨਾਲੋਂ ਵੀ ਚੰਗੀਆਂ ਨੇ। ਹੁਣ ਤੂੰ ਧੀ ਆ ਤੇ ਤੂੰ ਤੇ ਕਰਨੀ ਆ।
ਹੁਣ ਇਸ ਗੱਲ ਦਾ ਦੁੱਖ ਤੇ ਮੈਨੂੰ ਵੀ ਹੈਗਾ ਵਾ ਵੀ ਮਗਰ ਇੱਕ ਵਾਰ ਕਿਤੇ ਫੋਨ ਕਰਕੇ ਨਹੀਂ ਪੁੱਛਿਆ।
ਤੇ ਹਾਂ, ਫਰਜ਼ ਬਣਦਾ ਨਹੀਂ ਮੁੰਡੇ ਦਾ ਫੋਨ ਕਰਨ ਦਾ
ਸਿਆਣਾ ਬੰਦਾ ਤੇ ਘਰ ਦਾ ਜਿੰਦਰਾ ਹੁੰਦਾ ਵਾ।
ਵੀ ਮਾਂ ਤੂੰ ਠੀਕ ਠਾਕ ਵਾਂ ਜਾਂ ਕਿੱਦਾਂ ਵਾਂ, ਜਾਂ ਸੌ ਗੱਲ ਹੁੰਦੀ ਆ, ਬੰਦਾ ਪੁੱਛਦਾ ਵਾ।
ਉਹਨੂੰ ਵੀ ਆਪਣੇ ਮਗਰ ਲਾ ਲਿਆ ਹੋਣਾ ਵਾ ਆਪੇ, ਗਈ ਆ ਤਾਂ ਗਈ ਰਹਿਣ ਦੇ, ਹੁਣ ਨਾ ਪੁੱਛੀ ਫੋਨ ਕਰਕੇ, ਉਹ ਕਿਹੜੀ ਘੱਟ ਵਾ।
ਲਾ ਲਿਆ ਵਾ ਉਹਨੇ। ਆਹੋ, ਉਹ ਆਂਦੇ ਉਹਨੇ ਵੇਖ ਲੈਣ ਦੇ ਵਾਂਢਾ ਉਹਨੂੰ ਰੱਜ ਕੇ ਜਰੀ।
ਆਹੋ, ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਆਹੋ, ਰਹਿਣ ਦੇ ਹੁਣ ਉੱਥੇ ਹੀ। ਬਸ।
ਫੋਨ ਆਊਗਾ ਤੇ ਫੇਰ ਵਾ, ਜਾਂ ਲੈਣ ਆਉਣਗੇ ਨਾ ਤਾਂ ਘਲਾਉਣਾ ਵਾ, ਏਦਾਂ ਨੀ ਮੈਂ ਘਲਾਉਣਾ, ਮੈਨੂੰ ਨੀ ਚੰਗਾ ਲੱਗਦਾ।
ਆਹ ਆਹ ਤਾਂ ਗੱਲ ਤੇਰੀ ਠੀਕ ਆ, ਪਰ ਮੈਂ ਨੀ ਪ੍ਰਾਹੁਣਾ ਆਖੂਗਾ ਚੰਗੀ ਆਣ ਕੇ ਬੈਠੀ ਮਾਤਾ।
ਉਹ ਕੋਈ ਗੱਲ ਨੀ, ਕੁਛ ਨੀ ਆਂਦਾ ਪ੍ਰਾਹੁਣਾ, ਇੰਨੇ ਦਿਨਾਂ ਦਾ ਤੁਹਾਨੂੰ ਕੁਛ ਕਿਹਾ ਵਾ ਨਾ?
ਨਹੀਂ ਕਿਹਾ ਤਾਂ ਉਹਨੇ ਵਿਚਾਰੇ ਨੇ ਕੁਛ ਨੀ ਗਾ, ਪਰ ਮੈਨੂੰ ਲੱਭਦਾ ਵਾ ਨਾ, ਮੈਂ ਮੂੰਹ ਜਿਹਾ ਬਣਾ ਕੇ ਤੁਰਿਆ ਫਿਰਦਾ ਵੀ ਖਰਿਆ ਕੀ ਗੱਲ ਵਾ।
ਆਹੋ।
ਮੈਂ ਕਿਹਾ
ਉਹ ਨਹੀਂ ਨਹੀਂ, ਉਹਨਾਂ ਦਾ ਸੁਭਾਅ ਹੀ ਏਦਾਂ ਦਾ ਵਾ। ਤੁਸੀਂ ਨਾ ਬਹੋ ਤੇ ਰੋਟੀ ਬਣੀ ਆ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਵਾਂ, ਆਰਾਮ ਨਾਲ ਰੋਟੀ ਖਾਓ ਤੇ ਲੰਮੇ ਪਓ।
ਚਲੋ ਕੀ ਕਰਨਾ ਫਿਰ ਹੁਣ।
ਐਵੇਂ ਨੀ ਟੈਨਸ਼ਨ ਲਈਦੀ ਹੁੰਦੀ, ਮੈਨੂੰ ਛੱਡ ਆਓ ਛੱਡ ਆਓ। ਹੁਣ ਦੇ ਆਏ ਮੁੜ ਕੇ ਕੀ ਪਤਾ ਕਦੋਂ ਆਉਣਾ ਵਾ ਤੁਸੀਂ।
ਇਹ ਗੱਲ ਤੇ ਠੀਕ ਆ ਤੇਰੀ ਧੀਏ, ਕਿੱਥੇ ਰੋਜ਼ ਨਿਕਲਿਆ ਜਾਂਦਾ ਵਾ।
ਆਹ
ਸਰੀਰ ਹੁਣ ਏਦਾਂ ਦਾ ਵਾ, ਹੁਣ ਰੋਜ਼ ਵਾਂਢੇ ਕਿੱਥੇ ਆਇਆ ਜਾਂਦਾ। ਤੇ ਮੇਰਾ ਮਨ ਸੜਿਆ ਤੇ ਮੈਂ ਕਿਹਾ ਚਲੋ ਮੈਨੂੰ ਛੱਡ ਆਓ ਦੋ ਚਾਰ ਦਿਨ। ਉਹ ਦੋ ਚੌਂ ਦੇ ਦਿਨਾਂ ਦੀ ਬਜਾਏ ਉਹ ਮੁੜ ਕੇ ਮੁੜੇ ਹੀ ਨਹੀਂ ਲੈਣ।
ਕੋਈ ਗੱਲ ਨੀ, ਕੁਛ ਨੀ ਹੋ ਗਿਆ, ਬੈਠੋ ਤੁਸੀਂ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਂਦੀ ਆ, ਰੋਟੀ ਖਾਓ।
ਹਾਂ ਚਲ ਕੋਈ ਨੀ, ਰੋਟੀ ਤੇ ਧੀਏ ਖਾ ਹੀ ਲਵਾਂਗੇ, ਰੋਟੀ ਤੇ ਖਾਣੀ ਆ, ਪਰ ਕਿੱਡੀ ਮਾੜੀ ਗੱਲ ਆ, ਏਦਾਂ ਤੇ ਨਹੀਂ ਚਾਹੀਦਾ। ਕਿੱਦਾਂ ਦੇ ਅੱਜ ਕੱਲ੍ਹ ਦੇ ਪੁੱਤ ਹੋ ਗਏ ਤੇ ਪੋਤੇ ਹੋ ਗਏ, ਜਿਨ੍ਹਾਂ ਨੂੰ ਹੈ ਹੀ ਨਹੀਂ ਵੀ ਘਰੋਂ ਦਾਦੀ ਕੱਢੀ ਆ। ਪੋਤੇ ਨੂੰ ਵੀ ਨੀ ਸ਼ਰਮ ਤੇ ਪੁੱਤ ਨੂੰ ਵੀ ਨੀ ਸ਼ਰਮ ਵੀ ਮੇਰੀ ਮਾਂ ਤੇ ਅੱਗੇ ਬਿਮਾਰ ਸ਼ਮਾਰ ਰਹਿੰਦੀ ਆ ਤੇ ਮੈਂ ਉਹਦਾ ਖ- ਫੋਨ ਤੇ ਹੀ ਪਤਾ ਲੱਲਾਂ, ਫੋਨ ਤੇ ਹੀ ਖਬਰ ਸੁਰਤ ਪੁੱਛ ਲਵਾਂ, ਉਹ ਵੀ ਨੀ ਕੀਤਾ ਨਾ ਲੈਣ ਤੇ ਆਉਣਾ ਕਿਤੇ ਰਹੀ ਗੱਲ। ਚਲੋ ਮਰਜ਼ੀ ਉਹਨਾਂ ਦੀ, ਕੀ ਕਰਨਾ ਫਿਰ ਹੁਣ।
ਪੁੱਤ ਫੋਨ ਵੇਖਣ ਡਿਆ ਵਾਂ?
ਹਾਂਜੀ, ਮੈਂ ਘੜੀ ਕੁ ਰੀਲਾਂ ਹੀ ਵੇਖ ਲਾਂ।
ਆਹੋ, ਰੀਲਾਂ ਵੇਖਿਆ ਕਰ, ਪੜਨ ਪੁੜਨ ਵੱਲ ਧਿਆਨ ਨਾ ਦਵੀਂ।
ਉਹ ਕੰਮ ਕਰ ਲਿਆ ਸੀ, ਮੈਂ ਕਿਹਾ ਚੱਲ ਹੁਣ ਫੋਨ ਹੀ ਵੇਖ ਲੈਣਾ ਦੋ ਕੁ ਮਿੰਟ।
ਮੈਂ ਤੇ ਆਪ ਬੜੀ ਪਰੇਸ਼ਾਨ ਵਾਂ, ਮੈਂ ਤੇਰੇ ਲਾਗੇ ਆ ਗਈ ਘੜੀ ਕੁ, ਮੈਂ ਕਿਹਾ ਇਹਦੇ ਨਾਲ ਗੱਲਬਾਤ ਕਰਨੀ ਆ।
ਕੀ ਹੋ ਗਿਆ ਹੁਣ?
ਹੁਣ ਆਹਣਾ ਕੀ ਆ, ਤੇਰੀ ਨਾਨੀ ਸੜੂ ਸੜੂ ਕਰਨ ਡਈ ਆ।
ਹਾਂ। ਕਿਉਂ?
ਉਹਦਾ ਇਰਾਦਾ ਹੁਣ ਮੈਂ ਪਿੰਡ ਚਲ ਜਾ।
ਅੱਛਾ।
ਤੇ ਵੇਖ ਤੂੰ ਵੀ ਸਿਆਣਾ ਵਾ, ਉਹ ਮੁੰਡੇ ਨੇ ਲਾਰਾ ਲਾਏ ਨੂੰ ਦੋ ਦਿਨ ਹੋ ਗਏ ਆ, ਅੱਜ ਆਉਣਾ ਭਲਕੇ ਆਉਣਾ।
ਉਹ ਮੰਮੀ, ਉਹ ਵੀਰ ਦੀ ਨੀ ਗੀ ਕੋਈ ਗਲਤੀ।
ਵੇਖ ਲਾ। ਹਾਂ।
ਉਹ ਮੈਂ ਕੀਤਾ ਸੀ ਫੋਨ ਤੇ ਆਂਦੇ ਸੀ ਕਿ ਤੁਹਾਨੂੰ ਉਦੋਂ ਵੀ ਦੱਸਿਆ ਸੀ ਕਿ ਕੋਈ ਕੰਮ ਪੈ ਗਿਆ ਵਾ।
ਹਾਂ। ਅੱਛਾ।
ਤੇ ਹੁਣ ਮੈਂ ਬਾਅਦ ਚੋਂ ਹੀ ਆਊਂਗਾ।
ਕਾਹਦਾ ਕੰਮ ਪੈ ਗਿਆ ਵਾ? ਕਿਹੜੀ ਟਰਾਂਸਪੋਰਟ ਚੱਲਣ ਡਈ ਆ ਵੀ ਇਹਦੇ ਬਿਨਾਂ ਰੁਕ ਚੱਲੀ ਸੀ?
ਅੱਜ ਵੱਲੋਂ ਕਹਿੰਦੇ ਅੱਜ ਉਦਾਂ ਅੱਜ ਆ ਜਾਣਾ ਸੀਗਾ।
ਅੱਛਾ।
ਤੇ ਹੁਣ ਕੱਲ ਉਹਨਾਂ ਨੇ ਪੱਕਾ ਆ ਜਾਣਾ ਵਾ।
ਵੀ ਉਹਨਾਂ ਨੇ ਨੀ ਗਾ ਆਉਣਾ, ਮੈਂ ਚੰਗੀ ਤਰ੍ਹਾਂ ਜਾਣਦੀ ਆ। ਉਹ ਜਿਹੜੀ ਉਹਦੀ ਮਾਂ ਵਾ ਨਾ, ਉਹ ਫੱਫੇ ਕੁੱਟਣੀ ਆ, ਉਹ ਆਂਦੀ ਹੋਣੀ ਵੀ ਨਹੀਂ ਜਾਣਾ ਲੈਣ, ਜਾਣਦੇ ਗੱਲਾਂ।
ਉਹ ਨਹੀਂ ਨਹੀਂ, ਉਹ ਮੰਮੀ ਪੂਰਾ ਮੂਡ ਬਣਿਆ ਸੀ ਵੀਰ ਦਾ ਵੱਡੇ ਦਾ, ਉਹ ਕਹਿੰਦੇ ਮੈਂ ਆਉਣਾ ਹੀ ਆਉਣਾ ਵਾ। ਹੁਣ ਤੁਹਾਨੂੰ
ਵੇ ਤੂੰ ਤਾਂ ਝੱਟ ਉਹਨਾਂ ਦੀਆਂ ਗੱਲਾਂ 'ਚ ਆ ਜਾਣਾ ਨਖੱਤਿਆ, ਮੈਨੂੰ ਪਤਾ ਵਾ ਨਾ ਉਹ ਕੀ ਚੀਜ਼ਾਂ ਵਾ। ਆਉਣਾ ਹੀ ਵੀਰ ਵੱਡੇ ਨੇ।
ਉਹ ਹੁਣ ਮੈਂ ਅੱਗੇ ਮੈਂ ਕਿਹੜਾ ਉਹਨਾਂ ਦੇ ਘਰ ਜਾ ਕੇ ਵੇਖ ਕੇ ਆਇਆ ਕੀ ਬਣਦਾ ਕੀ ਨਹੀਂ।
ਉਹ ਮਾਤਾ ਵਿਚਾਰੀ ਕਹਿਣ ਡਈ ਆ।
ਇੱਕ ਤੇ ਨਾਨੀ ਆ ਕਿ ਇਹ ਓਪਰਿਆਂ ਦਾ ਘਰ ਵਾ, ਆਪੀ ਚੁੱਕੀ ਜਾਣਾ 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 ਵਾ।
ਹੈ ਤੇ ਨੀ ਉਹ ਪਰਿਆਂ ਦਾ। ਤੇਰੇ ਪਿਓ ਦੇ ਮੂੰਹ ਵੱਲ ਜਦੋਂ ਵੇਂਦੀ ਆ ਨਾ ਵੀ ਸੜੂ ਸੜੂ ਕਰਦਾ ਫਿਰਨ ਡਿਆ, ਫੇਰ ਉਹਨੂੰ ਹੁੰਦਾ ਵੀ ਮੈਂ ਚੱਲ ਜਾ ਆਪਣੇ ਪਿੰਡ।
ਉਹਦੇ ਬਾਪੂ ਨੇ ਕਿਹੜੀ ਗੋਲੀ ਮਾਰਤੀ ਆ?
ਵੇਖਾਂ ਜਦੋਂ ਗੱਲਾਂ ਕਰਦਾ ਵਾ ਉਹਦੇ ਕੰਨੀ ਆਵਾਜ਼ ਨਹੀਂ ਪੈਂਦੀ?
ਫਿਰ ਕੀ ਹੋ ਗਿਆ ਵਾ?
ਉਹ ਵੀ ਸਿਆਣੀ ਬਿਆਣੀ ਆ, ਨਿਆਣੀ ਨੀ ਗੀ ਹੈਗੀ।
ਓਏ ਹੁਣ ਤੇ ਮੈਂ ਬਥੇਰਾ ਸਮਝਾਇਆ ਬਾਪੂ ਨੂੰ, ਮੈਂ ਕਿਹਾ ਹਟ ਜਾ, ਉਹ ਆਈ ਆ, ਜਦੋਂ ਚੱਲ ਜੂਗੀ ਫੇਰ ਜਿੰਨੀਆਂ ਮਰਜ਼ੀ ਗੱਲਾਂ ਕਰ ਲੈ, ਭਾਵੇਂ ਗਾਲਾਂ ਹੀ ਕੱਢ ਦਿਓ।
ਹੁਣ ਪੁੱਤ ਇਹ ਆ ਵੀ ਉਹ ਤਾਂ ਕਹਿਣ ਡਈ ਛੱਡ ਆਓ, ਤੇ ਛੱਡਣ ਜਾਣ ਦੀ ਵੀ ਗੱਲ ਕੋਈ ਨਹੀਂ ਆ। ਤੇਰੀ ਮਾਮੀ ਦੀ ਏਡੀ ਲੰਮੀ ਜ਼ੁਬਾਨ ਵਾ, ਉਹਨੇ ਉਹ ਗੱਲਾਂ ਕਰਨੀਆਂ, ਮੇਰੀ ਮਾਂ ਨੂੰ ਮਿਹਣੇ ਮਾਰ ਮਾਰ ਕੇ ਉਹਨੇ ਛੱਡਣਾ ਨੀਗਾ ਵੀ ਧੀ ਕੋ ਭੱਜੀ ਗਈ ਹੈ ਤੇ ਰੱਖਿਆ ਵੀ ਨਾ ਉਹਨੇ। ਪਰ ਇਹਨਾਂ ਨੀ ਨਾ ਪਤਾ ਵੀ ਇਹਦਾ ਜੀ ਨੀ ਲੱਗਣ ਡਿਆ। ਮੈਂ ਤਾਂ ਬਥੇਰਾ ਕਹਿਣ ਡਈ ਵੀ ਰਹਿ ਪਾ ਰਹਿ ਪਾ।
ਮੰਮੀ ਰੱਖਣ ਨੂੰ ਮਹੀਨਾ ਰੱਖ ਲਈਏ, ਪਰ ਮੇਨ ਗੱਲ ਪਤਾ ਕਿਹੜੀ ਆਉਂਦੀ ਆ, ਇੱਕ ਤੇ ਠੀਕ ਨੀ ਗੀ ਨਾਨੀ ਤੇ ਉਧਰੋਂ ਸਾਡਾ ਬਾਪੂ ਆ।
ਉਹੋ ਤਾਂ ਮੈਂ ਗੱਲ ਕਰਨ ਡਈ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੁਣ ਮੈਂ ਕਰਾਂ ਤੇ ਕੀ ਕਰਾਂ। ਪਰ ਮਾਮਾ ਆਪਣਾ ਵੇਖ ਲਾ, ਇੰਨਾ ਬੁੱਢੀ ਦਾ ਪਿੱਠੂ ਆ ਨਾ, ਜਿੱਦਾਂ ਉਹਨੇ ਕਹਿਤਾ ਉਦਾਂ ਹੀ ਮੰਨ ਗਿਆ। ਕਿਤੇ ਤੂੰ ਹੀ ਇੱਕ ਵਾਰ ਫੋਨ ਕਰ ਲਾ ਵੀ ਮਾਤਾ ਬੀਪੀ ਬੂਪੀ ਠੀਕ ਵਾ, ਦਵਾਈ ਦਵਾਈ ਲਿਆਂਦੀ ਆ।
ਪਰ ਨਾ ਇੱਕ ਵਾਰੀ ਆ ਹੁਣ ਨਾਨੀ ਕੋਲ ਰਾਤ ਕੱਢ ਲਾ ਔਖੀ ਸੌਖੀ ਤੇ ਸਵੇਰੇ ਉਹ ਆ ਜਾਣਾ ਵੀਰ ਨੇ, ਜੇ ਨਾ ਆਇਆ ਤੇ ਮੈਂ ਸਵੇਰੇ ਸਵਖਤੇ ਛੱਡ ਆਊਂਗਾ ਜਾ ਕੇ।
ਵੀ ਉਹਨੇ ਨੀ ਗਾ ਆਉਣਾ, ਮੈਨੂੰ ਪਤਾ ਵਾ। ਤੂੰ ਕਿੱਦਾਂ ਛੱਡ ਆਵੇਂਗਾ? ਜਾ ਕੇ ਤਾਂ ਗੱਲਾਂ ਕਰਾਏਂਗਾ ਉਹਦੇ ਕੋਲ, ਫੇਰ ਆਣ ਕੇ ਮੈਨੂੰ ਦੱਸਣਾ ਮਾਮੀ ਏਦਾਂ ਦੀ ਸੀ ਤੇ ਮਾਮੀ ਏਦਾਂ ਦੀ ਸੀ।
ਜਾਂ ਤੇ ਫਿਰ ਇੱਕ ਵਾ, ਜਾਂ ਫਿਰ ਬੱਸੇ ਚੜਾ ਦਈਏ, ਨਾ ਘਰ ਜਾਂਦਾ ਹੋਵੇ।
ਚੜਾ ਦੇ ਬੱਸੇ, ਉਹ ਤਾਂ ਕਿਤੇ ਡਿੱਗ ਪਈ ਨਾ ਤੇ ਵੇਖੀ ਫਿਰ ਕਿੱਦਾਂ ਗੱਲਾਂ ਹੁੰਦੀਆਂ ਸਾਰੇ ਰਿਸ਼ਤੇਦਾਰਾਂ 'ਚ।
ਉਹ ਮਾਤਾ ਫਿਰ ਕਿਸੇ ਪਾਸੇ ਤੇ ਮੈਨੂੰ ਲੱਗਣ ਦੇ।
ਵੀ ਮੈਂ ਕੀ ਲੱਗਣ ਦਵਾਂ ਤੈਨੂੰ, ਤਾਂ ਦੱਸਣ ਇਹ ਆਈ ਹਾਂ ਵੀ ਜਿਹਨੂੰ ਆਨਾ ਵੱਡੇ ਵੀਰ ਨੇ ਆਉਣਾ, ਵੱਡੇ ਵੀਰ ਨੇ ਆਉਣਾ, ਵੱਡਾ ਵੀਰ ਆਇਆ ਹੀ ਨਾ।
ਚਲੋ ਕੋਈ ਨਾ, ਮੈਂ ਫਿਰ ਇੱਕ ਵਾਰੀ ਲਾ ਦਿੰਦਾ ਫੋਨ, ਜੇ ਨਾ ਆਈ ਤੇ ਫਿਰ ਮੈਂ ਆਪੇ ਲਾਊਂਗਾ ਜਾ ਕੇ, ਕੋਈ ਨੀ।
ਉਹ ਸਾਰਾ ਟੱਬਰ ਇੱਕੋ ਰੱਸੇ ਹੀ ਆ, ਯਕੀਨ ਨਾ ਕਰ ਲਿਆ ਕਰ ਉਹਨਾਂ ਤੇ ਵੀ ਬੜੇ ਚੰਗੇ ਆ।
ਹਾਂ। ਕੋਈ ਨੀ।
ਮੈਂ ਸਭ ਜਾਣਦੀ ਉਹਨਾਂ ਨੂੰ।
ਮੈਂ ਹੋਵਾਂ ਬਾਹਰੋਂ।
ਜਾ ਹੋਇਆ ਤੂੰ ਵੀ, ਤੂੰ ਵੀ ਉੱਧਰ ਆ ਹੁਣ।
ਕੀ ਵੇਖਣ ਡਏ ਜੇ? ਹੈਂ?
ਉਹ ਯਾਰ ਨਹਿਰ ਦਾ ਕਰਕੇ ਨਾ ਆ ਮੋਰ ਬਹੁਤ ਨੁਕਸਾਨ ਕਰਦੇ ਈ।
ਹਾਂ, ਚੱਲ ਕੋਈ ਗੱਲ ਨਹੀਂ ਆ, ਜੇ ਉਹ ਖਾਂਦੇ ਆ ਨਾ ਆਪਣੇ ਕਰਮਾਂ ਦਾ ਖਾਂਦੇ ਆ, ਤਾਂ ਮਾਲਕ ਬਹੁਤਾ ਦਿੰਦਾ ਵਾ, ਫਸਲ ਤਾਂ ਨਹੀਂ ਘਟਦੀ ਕਿਸੇ ਪਾਸਿਓਂ।
ਚੱਲ ਇਹ ਤਾਂ ਗੱਲ ਹੈਗੀ ਆ, ਪਰ ਇੱਕ ਵਾਰੀ ਵੇਖ ਕੇ ਹੌਸਲਾ ਹੁੰਦਾ ਵਾ ਨਾ।
ਆਹੋ, ਕਈ ਹੋਰ ਤਰ੍ਹਾਂ ਹੁੰਦਾ ਵਾ, ਉਹ ਵੀ ਰੱਬ ਦੇ ਘੱਲੇ ਜੀ ਆ, ਉਹਨਾਂ ਨੇ ਕਿੱਥੋਂ ਖਾਣਾ ਵਿਚਾਰਿਆਂ ਨੇ, ਫਿਰ ਕੀ ਹੋਇਆ ਜੇ ਖਾ ਲੈਂਦੇ ਆ ਤੇ।
ਚੱਲ ਚੱਲ ਇਹ ਵੀ ਤੇਰੀ ਗੱਲ ਸਿਆਣੀ ਆ।
ਤੇ ਮੇਰੀ ਗੱਲ ਸੁਣੋ ਹਾਂ, ਉਹ ਭੈਣ ਦਾ ਫੋਨ ਆਉਣ ਡਿਆ ਸੀਗਾ ਤੇ ਉਹ ਕਹਿਣ ਡਈ ਮਿਲਣ ਨੂੰ ਬੜਾ ਜੀ ਕਰਨ ਡਿਆ ਵਾ, ਤੇ ਮੈਂ ਹੋ ਨਾ ਆਵਾਂ?
ਹਾਂ ਅੱਛਾ, ਨਹੀਂ ਭੈਣ ਨੂੰ ਗੜੀ ਦਰਿਆ ਪੈਂਦਾ ਵਾ, ਭੈਣ ਇੱਥੇ ਆ ਜੇ। ਉਹ ਇੰਨੀ ਗਰਮੀ ਪੈਣ ਡਈ ਆ, ਤੂੰ ਨਿੱਕੇ ਨਿੱਕੇ ਨਿਆਣੇ ਛੱਡ ਕੇ ਕਿੱਥੇ ਜਾਣਾ ਤੂੰ?
ਲੈ ਦੱਸ, ਤੁਹਾਨੂੰ ਤਾਂ ਪਤਾ ਵਾ ਉਹਦੀ ਸੱਸ ਨਹੀਂ ਠੀਕ, ਬਿਮਾਰ ਸ਼ਮਾਰ ਰਹਿੰਦੀ ਆ, ਉਹਨੂੰ ਛੱਡ ਕੇ ਕਿੱਦਾਂ ਘਰੋਂ ਨਿਕਲੇ ਉਹ?
ਮੈਨੂੰ ਪਤਾ ਵਾ ਜਿੰਨੀ ਕੋ ਸੱਸ ਦੀ ਸੇਵਾ ਕਰਦੀ ਆ, ਤੇ ਨਾਲੇ ਤੂੰ ਜਾ ਕੇ ਨਾ ਉਹ ਕੁਛ ਸਿੱਖਣਾ ਵਾ ਜੋ ਆਪਣੀ ਸੱਸ ਨਾਲ ਉਹ ਕਰਦੀ ਆ।
ਲੈ ਦੱਸ, ਕੀ ਕਰਨ ਡਈ ਆਪਣੀ ਸੱਸ ਨਾਲ ਉਹ? ਉਹਦੀ ਸਾਂਭੀ ਜਿਹੜੀ ਸੱਸ ਜਿਹੜੀ ਹੁਣ ਠੀਕ ਹੋ ਗਈ ਆ, ਤੇ ਜੇ ਉਹ ਨਾ ਸਾਂਭਦੀ ਤਾਂ ਉਹਨੇ ਮੰਜੀ ਤੇ ਗਲ ਜਾਣਾ ਸੀਗਾ।
ਉਹ ਮੇਰੀ ਗੱਲ ਸੁਣ, ਉਹਨੂੰ ਕਹਿ ਦੋ ਦਿਨ ਇੱਥੇ ਆ ਜਾ, ਉਹ ਦੋਵਾਂ ਦਿਨਾਂ ਤੇ ਵੇਖੇ ਤਾਂ ਹੋਰ ਕਿੰਨਾ ਫਰਕ ਪੈਣਾ ਈ ਆ। ਉੱਥੇ ਤਾਂ ਮਾਰ ਦੇਣੀ ਉਹਨੇ।
ਕੀ ਮਾਰ ਦੇਣੀ ਉਹਨੇ?
ਉਹ ਜਿੱਦਾਂ ਉਹਨੂੰ ਤਾਨੇ ਮਿਹਣੇ ਮਾਰਦੀ, ਮੈਂ ਸਭ ਵੇਖਿਆ, ਮੈਂ ਇੱਕ ਦੋ ਵਾਰੀ ਗਿਆ ਨਾ, ਸਭ ਵੇਖਿਆ ਮੈਂ।
ਆ ਜਾਓ ਚੁੱਪ ਕਰੋ, ਐਵੇਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਬੇਵਜ੍ਹਾ।
ਵੱਡੀ ਤੇਰੀ ਭੈਣ ਆ।
ਆਹੋ, ਜਾ ਲੈਂਦੋ ਹਾਂ, ਫਿਰ ਕੀ ਆ।
ਨਹੀਂ ਨਹੀਂ ਬਿਲਕੁਲ ਨਹੀਂ ਜਾਣ ਦੇਣਾ, ਨਿਆਣੇ ਦਾ ਕਹਿੰਦੇ ਖਿਆਲ ਰੱਖਣਾ ਵਾ, ਤੁਰ ਪੈਂਦੀ ਮੂੰਹ ਚੁੱਕ ਕੇ। ਆਪ ਸੋਚੀਦਾ ਹੁੰਦਾ ਚੰਗਾ, ਆਪਣੇ ਘਰ ਦਾ ਧਿਆਨ ਮਿਲ ਜਾਂਦਾ ਵਾ। ਉਹਨੂੰ ਕਹ ਇੱਥੇ ਆ ਜਾ।
ਚੱਲ ਗੱਲ ਸੁਣੋ ਮੇਰੀ, ਜੇ ਤੁਸੀਂ ਨਿਆਣਾ ਦਾ ਕਹਿੰਦੇ ਜੇ ਨਾ ਵੀ ਗਰਮੀ ਬੜੀ ਆ ਤੇ ਨਹੀਂ ਜਾਣਾ, ਤੇ ਫਿਰ ਹੁਣ ਨਿਆਣੇ ਦੇ ਸਕੂਲ ਲੱਗਣ ਵਾਲੇ ਆ, ਤੇ ਜਿੱਦਣ ਸਕੂਲ ਲੱਗ ਗਏ ਨਾ ਉਹਨਾਂ ਦੇ, ਤੇ ਫਿਰ ਮੈਂ ਸਕੂਲ ਲੱਗਣ ਤੋਂ ਬਾਅਦ ਇੱਕ ਦੋ ਦਿਨ ਬਾਅਦ ਚੱਲ ਜਾਣਾ ਜੇ।
ਉਹ ਮੈਂ ਤੈਨੂੰ ਜਾਣ ਤੋਂ ਨਹੀਂ ਰੋਕਦਾ, ਪਰ ਉਹਨੂੰ ਕੀ ਗੱਲ ਵਾ, ਉਹ ਕਿਉਂ ਨਹੀਂ ਇੱਥੇ ਆਉਂਦੀ?
ਫੇਰ ਨਾ ਮੈਨੂੰ ਰੋਕਿਓ। ਉਹ ਵੀ ਤੁਹਾਨੂੰ ਮੈਂ ਦੱਸਿਆ ਤਾਂ ਹੈਗਾ।
ਆਪ ਘਰੋਂ ਨਿਕਲਦੇ ਨਹੀਂ ਕਿ ਤੇ ਤੈਨੂੰ ਕਹਿੰਦੇ ਸਾਡੇ ਕੋਲ ਆ ਜਾ।
ਆਏ ਹਾਏ, ਉਹਨੂੰ ਬਿਮਾਰ ਨੂੰ ਛੱਡ ਕੇ ਕਿੱਦਾਂ ਆਵੇ ਡੋਲੇ ਨੂੰ? ਉਹ ਤੇ ਗੱਲ ਤੁਹਾਡੀ ਫਿਰ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਂਦੇ ਜੇ, ਸਮਝਿਆ ਕਰੋ ਗੱਲ ਨੂੰ, ਉਹ ਵੀ ਆ ਜਾਊਗੀ, ਆਉਂਦੀ ਨਹੀਂ ਉਹ। ਤੇ ਹੁਣ ਮੈਂ ਤੁਹਾਡੀ ਗੱਲ ਮੰਨ ਲਈ ਹੈ ਨਾ, ਤੇ ਹੁਣ ਤੁਸੀਂ ਮੇਰੀ ਮੰਨ ਲਓ, ਹੁਣ ਨਾ ਕੱਕ ਪਾਇਓ ਮੈਨੂੰ।
ਬਿਮਾਰ ਬਿਮਾਰ ਕਿੱਡਾ ਵੇ, ਕਿੱਡਾ ਪਿਆਰ ਸੱਸ ਨਾਲ ਦਾ। ਜਿੰਨਾ ਚਿਰ ਨਾ ਨਿਆਣੇ ਘਰ ਵਾ ਕਿਤੇ ਨਹੀਂ ਜਾਣਾ।
ਚੱਲ ਜੇ ਸਕੂਲ ਲੱਗ ਜਾਣਗੇ ਫਿਰ ਚੱਲ ਜਾਣਾ।
ਚੱਲ ਵੇਖ ਲੂੰ, ਮੈਂ ਵੀ ਨਾਲ ਹੋ ਗਿਆ ਆਊਂਗਾ, ਇਕੱਲੀ ਨਹੀਂ ਜਾਣਾ ਤੂੰ ਵੀ।
ਚੱਲ ਠੀਕ ਆ, ਫਿਰ ਆਪਾਂ ਦੋਵੇਂ ਜਣੇ ਚੱਲ ਜਾਂਗੇ ਸਵੇਰੇ, ਤੇ ਨਿਆਣੇ ਆਉਣ ਤੋਂ ਪਹਿਲਾਂ ਘਰ ਆ ਜਾਂਗੇ।
ਆਹ ਸਵੇਰੇ ਨਹੀਂ ਜਾਣਾ ਤੈਨੂੰ ਆਖਿਆ ਮੈਂ, ਛੁੱਟੀਆਂ ਨਿਆਣੇ ਦੀ ਖਤਮ ਹੋ ਲੈਂਦੇ।
ਹਾਏ ਹਾਏ, ਉਹੀ ਕਹਿਣ ਡਈ ਵੀ ਦਿਨੇ ਚੱਲ ਜਾਂਗੇ ਟਾਈਮ ਨਾਲ, ਤੇ ਨਿਆਣੇ ਸਕੂਲ ਆਉਣ ਤੋਂ ਪਹਿਲਾਂ ਵਾਪਸ ਘਰ ਆ ਜਾਂਗੇ।
ਚੱਲ ਵੇਖ ਲਾਂਗੇ ਫਿਰ। ਹਾਂ
ਚੱਲ ਠੀਕ ਆ, ਮੈਂ ਉਹਨੂੰ ਫਿਰ ਫੋਨ ਕਰਕੇ ਦੱਸ ਦੇਣੀ ਵਿਚਾਰੀ ਨੂੰ, ਉਡੀਕਦੀ ਨਾ ਰਹੇ।
ਦੱਸ ਦੀ ਦੱਸ ਦੀ।
ਆਹੋ, ਹੁਣ ਵੇਖ ਲਓ, ਮੁੱਕਰਿਓ ਨਾ।
ਆਹ ਉਹ ਨਹੀਂ ਮੁਕਰਦਾ, ਆਪ ਘਰੋਂ ਨਿਕਲਦੀ ਨੀ ਗੀ, ਇਹਨੂੰ ਫੋਨ ਤੇ ਪਤਾ ਨੀ ਕੀ ਸਲਾਹ ਦਿੰਦੀ ਰਹਿੰਦੀ ਆ। ਹਾਂ ਸਾਡਾ ਵੀ ਜਾਪਦਾ ਤੇ ਘਰ ਖਰਾਬ ਕਰਨਾ ਵਾ, ਚੁੱਕਣਾ ਦੇਣੀ ਉਹਨੇ ਕੋਈ ਨਾ ਕੋਈ।
ਕਰਨ, ਹੂੰ।
ਤੁਸੀਂ ਕੀ ਕਰਦੇ ਜੇ?
ਉਹ ਕੁਛ ਨਹੀਂ ਕਰਨਾ ਕੀ ਆ, ਆ ਕੋਈ ਖਬਰ ਖਬਰ ਵੇਖ ਲਈਏ ਫੋਨ ਤੇ।
ਗਏ ਸੀ ਕਿਤੇ? ਅੱਛਾ ਅੱਛਾ।
ਹੂੰ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਮੇਰੀ ਨਾ ਮਾਸੀ ਦੀ ਕੁੜੀ ਦਾ ਫੋਨ ਆਉਣ ਡਿਆ ਸੀ।
ਕਿਹੜੀ ਦਾ?
ਜਿਹੜੀ ਸਿੱਧਵਾਂ ਲਾਗੇ ਆ।
ਅੱਛਾ।
ਤੇ ਉਹ ਮੈਨੂੰ ਨਾ ਦੱਸਣ ਡਈ ਸੀ ਦੀਦੀ ਵੱਲੋਂ।
ਹੂੰ। ਦੀਦੀ ਵੱਲੋਂ?
ਹਾਂ, ਉਹਨੇ ਮੈਨੂੰ ਪਤਾ ਕਿੰਨੀਆਂ ਗੱਲਾਂ ਕੀਤੀਆਂ, ਤਾਂ ਮੈਨੂੰ ਇੰਨੀ ਸ਼ਰਮ ਆਈ ਹੈ ਨਾ।
ਕਿਉਂ, ਕੀ ਗੱਲ ਹੋ ਗਈ ਹੈ?
ਕਹਿਣ ਡਈ ਵੀ ਮੈਂ ਉਹਨਾਂ ਦੇ ਘਰ ਤੇ ਨਹੀਂ ਗਈ, ਪਰ ਮੈਨੂੰ ਬਾਹਰੋਂ ਪਤਾ ਲੱਗਾ ਸੀ ਕਿਤੇ।
ਕੀ ਹੋਇਆ?
ਕਿ ਦੀਦੀ ਨੇ ਆਪਣੀ ਸੱਸ ਨੂੰ ਘਰੋਂ ਕੱਢਿਆ।
ਦੀਦੀ ਨੇ ਸੱਸ ਨੂੰ ਘਰੋਂ ਕੱਢਿਆ?
ਹਾਂ। ਹੋਰ ਕੀ, ਕਹਿੰਦੀ ਤੁਹਾਡਾ ਫਰਜ਼ ਨਹੀਂ ਬਣਦਾ ਕਿਤੇ ਤੁਸੀਂ ਮਗਰ ਫੇਰਾ ਮਾਰੋ ਆਪਣੀ ਭੈਣ ਦੇ।
ਗੱਲ ਸੱਚੀ ਆ ਕਿ ਜਾਂ ਕਿੱਦਾਂ ਐਵੇਂ ਹੀ ਆ ਲੋਕੀ ਬਣਾਉਂਦੇ ਆ?
ਤੇ ਦੱਸ, ਅਗਲੀ ਨੇ ਕਿਹਾ ਤੇ ਫਿਰ ਪਤਾ ਲੱਗਾ ਉਹ ਤੇ ਕਿਹਾ ਵਾ, ਓਦਾਂ ਥੋੜੀ ਉਹਨੇ ਕਹਿ ਦੇਣਾ ਸੀ।
ਯਾਰ, ਆਹ ਤੇ ਬੜੀ ਮਾੜੀ ਗੱਲ ਵਾ।
ਕਹਿੰਦੇ ਆਪਣੀ ਨਨਾਣ ਕੋ ਭੇਜਿਆ, ਦਸ ਕੁ ਦਿਨ ਹੋ ਗਏ।
ਅੱਛਾ, ਨਹੀਂ ਰਜਾਮੰਦੀ ਨਾਲ ਗਏ ਆ ਕਿ ਜਾਂ ਕੀ ਇਦਾਂ ਵਾ?
ਨਾ, ਕਹਿੰਦੇ ਲੜ ਲੁੜ ਕੇ ਹੀ ਕੱਢਿਆ ਵਾ।
ਯਾਰ ਦਲਜੀਤ, ਮੈਂ ਚੱਲਿਆ ਸੀਗਾ ਉਦੋਂ, ਠੀਕ ਆ, ਤੇ ਭੈਣ ਨੇ ਮੈਨੂੰ ਸਹੁੰ ਪਾਤੀ ਕਿ ਵੀਰ ਮੇਰੀ ਹੁੰਦੀ ਹੈ ਬੇਇੱਜ਼ਤੀ, ਠੀਕ ਆ, ਵੀ ਤੂੰ ਨਹੀਂ ਗਾਉਣਾ, ਮੈਨੂੰ ਇੱਕ ਮੌਕਾ ਦੇ।
ਨਹੀਂ ਗੁਸ਼ਨ, ਚੱਲੀਏ ਕਿ ਹੁਣ ਕਿਸੇ ਦਿਨ। ਪਰ ਹੁਣ ਮੇਰੀ ਉਹਨੇ ਪਤਾ ਕਿੰਨੀ ਬੇਇੱਜ਼ਤੀ ਕੀਤੀ ਆ, ਕਹਿੰਦੀ ਤੁਸੀਂ ਚੰਗੇ ਜੇ ਵੀ ਜਿਹੜੇ ਕਿਤੇ ਆਪਣੀ ਭੈਣ ਦੇ ਮਗਰ।
ਯਾਰ ਬੇਇੱਜ਼ਤੀ ਤੇ ਬਣਦੀ ਆ, ਲਾਹਨਤਾਂ ਤੇ ਹਟਦੇ ਆ, ਉਹਨਾਂ ਕਹਿਣਾ ਨਾ ਵੜਦੇ ਆ, ਇਹਨਾਂ ਦੀ ਸ਼ਹਿ ਵਾ ਮਗਰੋਂ।
ਉਹ ਕਹਿੰਦੇ ਤੁਸੀਂ ਹੁਣ ਆਓ ਕਿਸੇ ਦਿਨ ਤੇ ਇਹਨੂੰ ਸਮਝਾ ਕੇ ਜਾਓ ਤੇ ਮਾਸੀ ਨੂੰ ਘਰ ਛੱਡੋ।
ਯਾਰ ਮਾਸੀ ਦਾ ਘਰ ਹੈ, ਇਹ ਸਾਡੀ ਭੈਣ ਦੀ ਜ਼ਰੂਰਤ ਕਿੱਦਾਂ ਪਈ ਇਹ ਕੰਮ ਕਰਨ ਦੀ? ਮੈਨੂੰ ਇਹਨੇ ਡੱਕਿਆ ਸੀਗਾ, ਮਸਲਾ ਤਾਂ ਬੜੇ ਚਿਰ ਦਾ ਸੁਲਝਾ ਆਉਣਾ ਸੀ ਕਿ ਤੂੰ ਨਹੀਂ ਗਾ ਆਉਣਾ, ਮੇਰੀ ਬੇਇੱਜ਼ਤੀ ਹੁੰਦੀ ਹੈ ਇਹ ਗੱਲ 'ਚ ਤੇਰੇ ਆਉਣ ਨਾਲ।
ਮੈਂ ਕਿਹਾ, ਮੈਂ ਤੇ ਕਿਹਾ, ਮੈਂ ਕਿਹਾ ਦੀਦੀ ਤੇ ਇੱਥੇ ਆਣ ਕੇ, ਮੈਂ ਕਿਹਾ ਦੀਦੀ ਤੇ ਇੱਥੇ ਆਣ ਕੇ ਕਹਿੰਦੇ ਮੈਂ ਤੇ ਆਪਣੀ ਸੱਸ ਦੀ ਸੇਵਾ ਹੀ ਬੜੀ ਕਰਦੀ ਆ। ਕਹਿੰਦੀ ਪਿੰਡ 'ਚ ਤੁਸੀਂ ਵੜੋ ਤੇ ਤੁਹਾਨੂੰ ਆਪੇ ਪਤਾ ਲੱਗ ਜੇ ਵੀ ਕਿੰਨੀ ਸੇਵਾ ਕਰਦੇ ਆ।
ਯਾਰ ਮੈਨੂੰ ਤਾਂ ਸਮਝ ਆਉਣ ਡਈ ਆ ਕਿ ਮੈਂ ਪਿੰਡ ਉਹਨਾਂ ਦੇ ਕਿਹੜੇ ਮੂੰਹ ਨਾਲ ਜਾਣਾ ਵਾ।
ਪਰ ਜਾਣਾ ਤੇ ਪੈਣਾ ਹੀ ਆ ਹੁਣ।
ਇੰਨਾ ਕੁਛ ਹੋ ਗਿਆ ਤੇ ਮੇਰੇ ਕੋਲ ਇੱਕ ਗੇੜਾ ਵੀ ਨਹੀਂ ਵੱਜਾ ਉਹਨਾਂ ਪਿੰਡ।
ਤੁਸੀਂ ਉਦੋਂ ਜਾਓਗੇ ਜਦੋਂ ਉਹਨਾਂ ਦੇ ਨਨਾਣ ਫੋਨ ਕਰੂਗੀ। ਫਰਜ਼ ਤੇ ਹੁਣ ਹੈਗਾ ਨਾ, ਚਲੋ ਜੇ ਸਾਨੂੰ ਬਾਹਰੋਂ ਵੀ ਪਤਾ ਲੱਗਾ, ਸਾਨੂੰ ਜਾਣਾ ਤੇ ਚਾਹੀਦਾ ਨਾ।
ਯ-
ਆਪਣੀ ਅੱਖੀ ਜਾ ਕੇ ਪਤਾ ਲੱਗ ਜੂ ਨਾਲੇ ਵੀ ਘਰ ਹੈਗੇ ਆ ਕਿ ਨਹੀਂ ਹੈਗੇ।
ਯਾਰ ਸਹੇਲੀ ਤੇਰੇ ਨੇ ਦੱਸ ਕੇ ਚੰਗਾ ਗੱਲ ਕੀਤੀ, ਉਦਾਂ ਉਹਨੂੰ ਪਤਾ ਨਹੀਂ ਸੀ ਲੱਗਣਾ। ਉਹ ਤੇਰੀ ਗੱਲ ਖਣ ਉਹਦੀ ਨਨਾਣ ਦਾ ਫੋਨ ਆਉਂਦਾ, ਫਿਰ ਸਾਡੇ ਪੱਲੇ ਕੀ ਰਹਿੰਦਾ?
ਮੈਂ ਤਾਂ ਉਹੀ ਕਹਿਣ ਚੱਲ ਆਪਾਂ ਇੱਕ ਵਾਰੀ ਜਾ ਕੇ ਵੇਖੀਏ ਤੇ ਸਹੀ ਵੀ ਘਰ ਹੈ ਵੀ ਕਿ ਨਹੀਂ ਹੈ।
ਕੋਈ ਗੱਲ ਕਰਨ ਜੋਗੇ ਨਹੀਂ ਰਹਿਣਾ ਆਪਾਂ। ਕੋਈ ਨਾ, ਹੁਣ ਇਹ ਗੱਲ ਹੀ ਉਹ ਹੁਣ ਭੈਣ ਨੂੰ ਫੋਨ ਨਾ ਹੋਵੇ ਨਾ ਪਤਾ ਲੱਗੇ।
ਚੁੱਪ ਚਪੀਤੇ ਚੱਲੀਏ।
ਠੀਕ ਆ, ਭੈਣ ਨੂੰ ਪਿਛਲੀ ਵਾਰੀ ਪਤਾ ਨਹੀਂ ਕਿੱਦਾਂ ਪਤਾ ਲੱਗ ਗਿਆ ਕਿ ਆਉਣ ਲੱਗਾ ਵਾ।
ਨਹੀਂ ਨਹੀਂ, ਹੁਣ ਐਰਕੀ ਚੁੱਪ ਚਪੀਤੇ ਜਾਈਏ, ਪਤਾ ਹੀ ਨਾ ਲੱਗੇ ਜਿਹੜਾ। ਤੁਸੀਂ ਕਿਸੇ ਨਾਲ ਵੀ ਨਾ ਗੱਲ ਕਰਿਓ।
ਯਾਰ ਗੱਲ ਤੇ ਮੈਂ ਪਿਛਲੀ ਵਾਰ ਵੀ ਨਹੀਂ ਕੀਤੀ।
ਦੂਜੀ ਦੀਦੀ ਨਾਲ ਵੀ ਨਾ ਕਰਿਓ।
ਮੈਨੂੰ ਤਾਂ ਲੱਗਦਾ ਭਾਜੀ ਨੇ ਆਪੇ ਕਰਕੇ ਤੇ ਆਪੇ ਦੱਸਤਾ ਦੀਦੀ ਨੂੰ। ਚੱਲ ਕੋਈ ਨਾ, ਅਜੇ ਵੀ ਡੁੱਲੇ ਬੇੜਾਂ ਦਾ ਕੁਛ ਨਹੀਂ ਵਿਗੜਿਆ, ਕੋਈ ਗੱਲ ਨਹੀਂ ਆ, ਭੈਣ ਤੇ ਸਾਡੀ ਆ ਨਾ। ਪੁੱਛਦਾ ਵਾਂ ਯਾਰ ਜਾ ਕੇ, ਭੈਣ ਚੰਗੀ ਲੱਗੀ ਸਾਡੀ ਮਿੱਟੀ ਪਲੀਤ ਕਰਨ।
ਚੱਲ ਸੋਚ ਲਓ ਫਿਰ, ਜਿੱਦਣ ਜਾਣਾ ਉਹ ਦੱਸ ਦਿਓ।
ਕੋਈ ਨਹੀਂ।